ਅਕਾਲੀ ਦਲ ਟਕਸਾਲੀ ਅਤੇ ਆਮ ਆਦਮੀ ਪਾਰਟੀ ਦੀ ਜੋ ਆਪਸ ਵਿੱਚ ਸਮਝੌਤਾ ਹੋਇਆ, ਉਸ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ?
ਮੈਂ ਇਹਨਾਂ ਨੂੰ ਵਧਾਈ ਦਿੰਦਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ
ਜਿੰਨਾ ਵੀ ਜਿਹੜੇ ਵੀ ਮੈਦਾਨ ਚ ਆਉਣਗੇ, ਚੰਗਾ ਕੰਪੀਟੀਸ਼ਨ ਹੋਊਗੀ। ਪਰ ਮੈਂ ਇੰਨਾ ਕਹਿਣਾ ਚਾਹੁੰਦਾ ਹੈ ਕਿ ਅੱਜ ਦੀ ਤਰੀਕ 'ਚ ਨਾ ਆਮ ਆਦਮੀ ਪਾਰਟੀ ਦਾ ਕੋਈ ਬੇਸ ਰਹਿ ਗਿਆ ਤੇ ਟਕਸਾਲੀਆਂ ਦਾ ਜਮਾਂ ਹੀ ਹੈ ਨਹੀਂ ਜਿਹੜਾ ਹੈਗਾ। ਬ੍ਰਹਮਪੁਰਾ ਸਾਹਿਬ ਦਾ ਤਾਂ ਬਿਲਕੁਲ ਬੇਸ ਹੈ ਨਹੀਂ।
ਅਭਿਨੰਦਨ ਦੇ ਆਉਣ ਦੇ ਨਾਲ ਭਾਜਪਾ ਜਿਹੜੀ ਹੈਗੀ, ਕੁਝ ਲੋਕਾਂ ਦਾ ਕਹਿਣਾ ਕ੍ਰੈਡਿਟ ਲੈ ਰਹੀ ਹੈਗੀ, ਕੀ ਇਹਦਾ ਬੈਨੀਫਿਟ ਮਿਲੇਗਾ?
ਇਹਦੇ 'ਚ ਕੋਈ ਕ੍ਰੈਡਿਟ ਜਾਂ ਡਿਸਕ੍ਰੈਡਿਟ ਦੀ ਗੱਲ ਨਹੀਂ। ਜੋ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸਟੈਂਡ ਰਿਹਾ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਦਾ ਸ਼ਖਸੀਅਤ ਹੈ, ਜਿਸ ਦਲੇਰੀ ਨਾਲ ਉਹਨਾਂ ਨੇ ਫੈਸਲੇ ਲਿੱਤੇ ਆ, ਜਿਹੜਾ ਅਟੈਕ ਕਰਕੇ ਦੁਸ਼ਮਣਾਂ ਨੂੰ, ਉਹਨਾਂ ਦੀ ਬੇਸਿਸ ਨੂੰ ਨਸ਼ਟ ਕੀਤਾ ਹੈ, ਆ ਕਲੀਅਰ ਮੈਸੇਜ ਗਿਆ ਹੈ ਕਿ ਦੇਸ਼ ਦੇ ਇੱਕ ਸਟਰੋਂਗ ਪ੍ਰਧਾਨ ਮੰਤਰੀ ਹੈ। ਜੇ ਦੇਸ਼ ਨਾਲ ਕੋਈ ਤੁਸੀਂ ਕਰੋਗੇ, ਜਵਾਬ ਵੀ ਮਿਲੂਗਾ।
ਸਰ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਹੈਗੇ ਆ ਕੈਬਨਿਟ ਮੰਤਰੀ, ਉਹਨਾਂ ਦਾ ਕਹਿਣਾ ਕਿ ਜੇਕਰ ਪਾਕਿਸਤਾਨ ਨਾਲ 2 ਸਾਲ ਪਹਿਲਾਂ ਸਰਕਾਰ ਕੋਈ ਅੱਛਾ ਐਕਸ਼ਨ ਲੈ ਲੈਂਦੀ ਤੇ ਅੱਜ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਬਾਰੇ ਕੁਝ ਨਹੀਂ ਕਮੈਂਟ ਕਰਨਾ ਚਾਹੁੰਦਾ ਕਿ ਜੋ ਐਕਸ਼ਨ ਮੋਦੀ ਸਾਹਿਬ ਨੇ ਲਿੱਤਾ, ਅੱਜ ਤੱਕ congress ਦੇ ਇੰਨੇ ਸਾਲ ਦੇ ਪ੍ਰਧਾਨ ਮੰਤਰੀ ਰਹੇ ਆ, ਆਪਣੇ ਪਾਰਲੀਮੈਂਟ ਤੇ ਵੀ ਹਮਲਾ ਹੋਇਆ। ਪਾਰਲੀਮੈਂਟ ਮੀਨਸ ਆਪਣੀ ਸਰਕਾਰ ਤੇ ਸਿੱਧਾ ਹਮਲਾ ਹੋਇਆ, ਉਦੋਂ ਕੁਝ ਨਹੀਂ ਕੀਤਾ ਇਹਨਾਂ ਨੇ, ਉਦੋਂ ਸਰਕਾਰ ਇਹਨਾਂ ਦੀ ਸੀ।
ਬਾਰਡਰ ਦੇ ਨੇੜੇ ਨੇੜੇ ਜਿਹੜੇ ਪਿੰਡ ਹੈਗੇ ਆ, ਉੱਥੇ ਕਾਫੀ ਜ਼ਿਆਦਾ ਇਸ ਵੇਲੇ ਦਹਿਸ਼ਤ ਦਾ ਮਾਹੌਲ ਹੈਗਾ। ਬੇਸ਼ੱਕ ਕੈਪਟਨ ਸਾਹਿਬ ਚੱਕਰ ਮਾਰਨ ਲਈ ਵੀ ਦਿਲਾਸਾ ਦੇ ਰਹੇ ਆ, ਪਰ ਪਿੰਡ ਖਾਲੀ ਹੋ ਰਹੇ ਜੀ।
ਉਹ ਸਾਈਕੋਲੋਜੀਕਲ ਹੈਗਾ, ਪਰ ਮੈਨੂੰ ਲੱਗਦਾ ਨਹੀਂ ਕਿ ਹੁਣ ਕੋਈ ਐਸਕੇਲੇਸ਼ਨ ਹੋਣੀ ਹੈ। ਜੇ ਜੇ ਉਹਨਾਂ ਨੇ ਆਪਣਾ ਪਾਇਲਟ ਹੀ ਵਾਪਸ ਕਰ ਦਿੱਤਾ, ਮੈਨੂੰ ਲੱਗਦਾ ਹੁਣ ਟੈਨਸ਼ਨ, ਮੈਨੂੰ ਲੱਗਦਾ ਨਹੀਂ ਕਿ ਹੁਣ ਕੋਈ ਵਾਰ ਤਰਫ ਗੱਲ ਬਣਨੀ ਹੈ।
ਕੈਪਟਨ ਵੀ ਗੇੜੇ ਨੇ ਪੈਨ ਕੇ ਬੁਲਾਤੇ।
ਆਈਐਸਆਈ ਦਾ ਇੱਕ ਪਰਦਾਫਾਸ਼ ਹੋਇਆ ਜੰਮੂ ਦੇ ਵਿੱਚ, ਕੁਝ ਸੁਰੱਖਿਆ ਬਲਾਂ ਨੂੰ ਜਿਹੜਾ ਹੈ ਉਹਨਾਂ ਦੇ ਖਾਣੇ ਦੇ ਵਿੱਚ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੂੰ ਲੈ ਕੇ ਤੁਸੀਂ ਕੀ
ਸੀ, ਮੈਂ ਇਹ ਕਹਿਣਾ ਕਿ ਆਈਐਸਆਈ ਦਾ ਪਲਾਨ ਲਗਾਤਾਰ ਦੇਸ਼ ਦੇ ਖਿਲਾਫ ਹੈ। ਅੱਜ ਜੇ ਦੇਸ਼ ਨੂੰ ਇਕੱਠਾ ਰੱਖਣਾ ਹੈ, ਇੱਕ ਸਟਰੋਂਗ ਪ੍ਰਾਈਮ ਮਿਨਿਸਟਰ ਦੀ ਲੋੜ ਹੈ। ਜੇ ਕੋਈ ਵੀਕ ਪ੍ਰਾਈਮ ਮਿਨਿਸਟਰ ਬਣ ਗਿਆ, Punjab 'ਚ ਵੀ ਅੱਤਵਾਦ ਫੈਲ ਸਕਦਾ ਹੈ। ਅੱਜ Punjab ਨਹੀਂ, ਪੂਰੇ ਦੇਸ਼ ਨੂੰ ਬਚਾਉਣ ਵਾਸਤੇ ਇੱਕ ਸਟਰੋਂਗ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਹੀ ਹੈ।
ਰਜਿੰਦਰਾ ਹਸਪਤਾਲ
ਸਰ, ਉਮਰਾ ਨੰਗਲ ਜੀ ਨੂੰ ਕੀਤਾ, ਉਮਰਾ ਨੰਗਲ ਜੀ ਨੂੰ ਸਸਪੈਂਡ ਕੀਤਾ ਇਹਨਾਂ ਨੇ, ਉਹਦੇ ਬਾਰੇ?
ਮੈਂ ਇਹ ਨਾ ਕਹਿਣਾ ਚਾਹੁੰਦਾ ਜੀ, ਪਹਿਲੀ ਗੱਲ ਮੈਂ ਕਲੀਅਰ ਕਰਨਾ ਚਾਹੁੰਦਾ ਹੈ, ਜਿਹੜੀ ਐਸਆਈਟੀ ਹੈ, ਜਿਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਸੀ, ਜਿਹੜਾ ਪੋਲੀਟੀਕਲ ਬੇਸ ਬਣ ਗਿਆ ਸੀ, Politics ਖੇਡਣ ਲੱਗ ਗਿਆ ਸੀ। ਜਸਟਿਸ ਰਣਜੀਤ ਸਿੰਘ ਜੋ Captain Amarinder singh ਉਹੀ ਕਰਦਾ ਸੀ, ਅਸੀਂ ਉਦੋਂ ਵੀ ਉਹਨਾਂ ਨੂੰ ਰਿਜੈਕਟ ਕਰਤਾ। ਸਾਨੂੰ ਉਮੀਦ ਸੀ ਕਿ ਐਸਆਈਟੀ ਜੋ ਆਫੀਸਰਸ ਦੀ ਹੈ ਕਿ ਉਹ ਕੋਈ ਡਿਸਾਈਸਿਵ ਕੋਈ ਦੋਸ਼ੀਆਂ ਨੂੰ ਫੜੂਗੀ, ਕੋਈ ਮੈਰਿਟ ਤੇ ਕੰਮ ਕਰੂਗੀ। ਪਰ ਹੁਣ ਸਾਨੂੰ ਦੇਖਿਆ ਹੈ ਕਿ ਐਸਆਈਟੀ ਵੀ ਜੋ Captain Amarinder singh ਤੇ ਮੰਤਰੀ ਕਹਿ ਰਹੇ, ਉਸ ਹਿਸਾਬ ਨਾਲ ਚੱਲ ਰਹੀ ਹੈ, ਉਹ Politics ਖੇਡਣ ਲੱਗ ਗਏ ਹੈ। ਹੁਣ ਐ ਜੇ ਹੁਣ ਮੰਤਾਰ ਸਿੰਘ ਬਰਾੜ ਜੋ ਇੱਕ ਐਮਐਲਏ ਹੈ, ਕੋਟਕਪੂਰਾ ਦਾ ਹਮਲੇ ਜਿਸ ਹਲਕੇ ਦੇ ਉੱਤੇ ਉਹ ਇਨਸੀਡੈਂਟ ਹੋਇਆ ਹੈ, ਜੇ ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਹੈਰਸ ਕਰੋਗੇ, ਉਹਨੂੰ ਫੋਰਸ ਕਰੋਗੇ, ਉਹਦੀ ਕੋਈ ਕਨਸਟੀਟਿਊਸ਼ਨ ਦਾ ਕੋਈ ਪੋਸਟ ਨਹੀਂ ਸੀ, ਆ ਕਲੀਅਰ ਕੱਟ ਇਹਨਾਂ ਦਾ ਡਿਜ਼ਾਈਨ ਹੋਰ ਹੈ। ਇਹਨਾਂ ਦਾ ਕੰਮ ਹੈ ਕਿ ਐਸਆਈਟੀ ਰਾਹੀਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਛਿੱਟਣਾ ਚਾਹੁੰਦੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਸੀਂ ਪਹਿਲੇ ਸੀ, ਅਸੀਂ ਪਹਿਲੇ ਬਾਦਲ ਸਾਹਿਬ ਤੇ ਮੈਂ ਪਹਿਲੇ ਸੀ ਜਿਹੜੇ ਐਸਆਈਟੀ ਦੇ ਸਾਹਮਣੇ ਪੇਸ਼ ਹੋਏ ਆ। ਕਿਉਂ? ਸਾਨੂੰ ਉਮੀਦ ਸੀ ਕਿ ਉਹ ਕੋਈ ਇਨਸਾਫ ਦੇਣਗੇ, ਪਰ ਹੁਣ ਐ ਲੱਗਦਾ ਸਾਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈ, Punjab ਦੇ ਲੋਕਾਂ ਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈ। ਆ ਸਾਰਾ ਪੋਲੀਟੀਕਲ ਗੇਮ ਐਸਆਈਟੀ ਕਰ ਰਹੀ ਹੈ। So we strongly reject SIT, we don't accept it decision.
Sir, Rajindra hospital ਦੇ ਵਿੱਚ ਕੱਲ ਜੋ ਦੋ ਨਰਸਾਂ ਵੱਲੋਂ ਜਿਹੜਾ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜੋ ਬੈਠਕ ਤੋਂ ਬਾਅਦ ਉਹਨਾਂ ਦੇ
ਆਈ ਇਸ ਤੋਂ ਹੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਵੇਂ Captain Amarinder singh ਦੀ ਸਰਕਾਰ ਪਰਵਾਹ ਹੀ ਨਹੀਂ ਕਰਦੀ। ਜੇ ਨਰਸ ਕਿਉਂ ਉਹਨਾਂ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ? ਕਿ ਉਹ ਕੋਸ਼ਿਸ਼ ਕਰ ਰਹੀਆਂ ਸੀ ਕੈਪਟਨ ਸਾਹਿਬ ਨੂੰ ਮਿਲਣ ਦੀ। ਜੋ ਕੈਪਟਨ ਸਾਹਿਬ ਮਿਲੂਗਾ ਨਹੀਂ ਤੇ ਉਹਨਾਂ ਨੇ ਆਪਣਾ ਰੋਸ ਰਾਹੀਂ ਆਪਣਾ ਕੰਮ ਕੀਤਾ।
ਸਰ, ਪ੍ਰਦੇਸ਼ ਦੇ ਵਿੱਚ ਹਰ
Thank you.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।